ਦੀ ਦਾ ਖਾਲਸਾ ਵਾਹਿਗੁਰੂ ਦੀ ਫਤਿਹ ਜੈ ਮਾਤਾ ਜੀ ਜੈ ਮਸਤਾਨੀ ਜੈ ਫਕਰ ਫਕੀਰਾ ਦੇ ਮੈਂ ਬੋਲ ਰਿਹਾ ਮਹੰਤ ਬਾਬਾ ਸ਼ਿਵਮਨਤ ਮੋਕੇ ਸ਼ਹਿਰ ਵਾਲਾ ਜੋ ਭਾਈ ਥੋੜੇ ਜਿਹਾ ਪਿਛਲੇ ਦਿਨਾਂ ਤੋਂ ਸਾਡਾ ਬਵਾਦ ਚੱਲ ਚੱਲ ਰਿਹਾ ਸੀਗਾ ਭਾਈ ਮੰਨਜੀਤ ਸਿੰਘ ਜੀ ਦੇ ਨਾਲ ਹਨਾ ਉਹ ਅੱਜ ਸਾਡਾ ਸਾਰਾ ਖਤਮ ਹੋ ਚੁੱਕਿਆ ਜੇ ਸਾਡੇ ਦਿਲ ਮਿਲ ਗਏ ਆ ਜੀ ਜੋ ਇਹਨਾਂ ਨੇ ਆਪਣੀ ਜ਼ੁਬਾਨ ਚੋਂ ਗਲਤ ਸਭਾ ਵਾਲੀ ਬੋਲੀ ਸੀਗੀ ਉਹ ਅੱਜ ਮੈਂ ਉਹ ਵਾਪਸ ਲੈ ਰਹੀ ਆ ਜੀ ਤੇ ਦੂਸਰੇ ਨੰਬਰ ਤੇ ਜੋ ਦੁਨੀਆ ਮੇਰੇ ਤੇ ਰੋਪ ਲਗਾ ਰਹੀ ਆ ਕਿ ਭਾਈ ਬਾਬੇ ਨੂੰ 50000 ਰੁਪਏ ਦਾ 1.5 ਲੱਖ ਪਾਤਾ 2 ਲੱਖ ਪਾਤਾ ਉਹ ਸਾਰੇ ਮੇਰੇ ਨਾਮ ਤੋਂ ਫੇਕ ਅਕਾਊਂਟ ਬਣਾ ਕੇ ਪੈਸੇ ਲਿੱਤੇ ਜਾ ਰਹੇ ਆ ਜੀ ਜੋ ਵੀ ਪੈਸੇ ਕਾਂਗਰਸ ਦੇ ਵਿੱਚ ਪਾ ਰਿਹਾ ਜੀ ਉਹ ਆਪਣਾ ਆਪ ਜ਼ਿੰਮੇਵਾਰ ਹੋਊਗਾ ਉਹਦੇ ਵਿੱਚ ਮੈਂ ਕੋਈ ਜ਼ਿੰਮੇਵਾਰ ਨਹੀਂ ਅੱਜ ਤੋਂ ਬਾਅਦ ਜੋ ਪਹਿਲਾ ਵੀਡੀਓ ਪਾਤੀਆਂ ਬੀੜੀਆਂ ਵਾਲੀਆਂ ਸਿਕਟਾਲੀਆਂ ਜੋ ਮੇਰੇ ਤੋਂ ਖਨਾਮੀਆਂ ਹੋਈਆਂ ਗਲਤੀਆਂ ਹੋਈਆਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਹਜੂਰੀ ਦੇ ਵਿੱਚ ਜਾ ਕੇ ਮਾਫੀ ਮੰਗ ਲਈ ਸੀ ਜੀ ਅਜੀ ਤੋਂ ਬਾਅਦ ਮੇਰੇ ਕੋਈ ਵੀਡੀਓ ਅਪਲੋਡ ਨਹੀਂ ਹੋਊਗੀ ਨਾ ਪੌਣ ਵਾਲੀ ਹੋਊਗੀ ਨਾ ਬਚਨ ਵਾਲੀ ਹੋਊਗੀ ਨਾ ਪੁਛਾ ਵਾਲੀ ਹੋਊਗੀ ਹਮ ਜੈ ਮਾਤਾ ਦੀ ਜੈ ਜਸਾ ਠੀਕ ਬਾਬਾ ਜੀ ਵਾਹਿਗੁਰੂ ਜੀ ਤਰ ਖਾਲਸਾ ਵਾਹਿਗੁਰੂ ਤੇ ਮਾਨਜੋਗ ਪ੍ਰਸ਼ਾਸਨ ਡੀਐਸਪੀ ਮੋਗਾ ਉਹਨਾਂ ਦੇ ਦਫ਼ਤਰ ਵਿੱਚ ਆਪਾਂ ਬੈਠੇ ਹੋਏ ਹਾਂ ਸੋ ਇੱਕ ਜਿਹੜੀ ਜੀਨਪੋਰਟ ਤੋਂ ਮਹਿਮਤ ਚੱਲੀ ਸੀ ਪਖੰਡ ਬਚਾਓ ਪੰਜਾਬ ਬਚਾਓ ਸੋ ਉਹਦੇ ਵਿੱਚ ਜਿਹੜੇ ਮੋਗਾ ਵਾਲੇ ਸ਼ਿਵਨਾਥ ਜੀ ਉਹਨਾਂ ਦਾ ਜਿਹੜਾ ਨਾਮ ਸਾਡੇ ਕੋਲੇ ਆਇਆ ਸੀ ਸੋ ਕਾਫੀ ਲੋਕਾਂ ਦੀ ਸ਼ਿਕਾਇਤ ਸੀ ਔਰ ਉਹਦੇ ਵਿੱਚ ਜਿਵੇਂ ਸ਼ਿਵਨਾਥ ਜੀ ਉਹਨਾਂ ਨੇ ਵੀ ਦੱਸ ਦਿੱਤਾ ਵੀ ਮੇਰੇ ਨਾਮ ਤੇ ਫੇਕ ਅਕਾਊਂਟ ਬਹੁਤ ਖੁੱਲੇ ਜਾ ਰਹੇ ਨੇ ਔਰ ਖੁੱਲੇ ਵੀ ਹੋਏ ਨੇ ਤੇ ਲੋਕੀ ਲੱਖਾਂ ਰੁਪਏ ਉਹਦੇ ਵਿੱਚ ਪਾ ਚੁੱਕੇ ਨੇ ਔਰ ਜੇ ਕਿਸੇ ਨੇ ਇਹਨਾਂ ਨੂੰ ਕੋਈ ਬਾਈ ਹੈਂਡ ਪੈਸੇ ਦਿੱਤੇ ਹੈ ਉਹ ਮਾਨਯੋਗ ਡੀਐਸਪੀ ਮੋਗਾ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨਾਲ ਜਿਵੇਂ ਵੀ ਤੁਹਾਡਾ ਜੇ ਕੋਈ ਲੈਣ ਦੇਣ ਹੋਊਗਾ ਹੋ ਜੂਗਾ ਸੋ ਉਹਦੇ ਵਿੱਚ ਜਿਹੜੀ ਪਖੰਡ ਭਜਾਵ ਦੀ ਮਹਿਮਾ ਚੱਲ ਰਹੀ ਸੀ ਸੋ ਕਾਫੀ ਦਿਨਾਂ ਲੀਆਂ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਇਹਨਾਂ ਵੱਲੋਂ ਅਪਲੋਡ ਹੋਈਆਂ ਸੀ ਕੁਝ ਅਸੀਂ মিডিਆ ਦੇ ਨਾਲ ਹੀ ਕਰਦੇ ਸੀ ਗੱਲਬਾਤ ਸੋ ਉਹਦੇ ਵਿੱਚ ਅੱਜ ਸ਼ਿਵਨਾਥ ਜੀ ਔਰ ਉਹਨਾਂ ਦੇ ਨਾਲ ਕੁਝ ਸਹਾਇਕ ਆਏ ਨੇ ਔਰ ਕੁਝ ਸਾਧੂ ਸੰਤਰੀ ਆਏ ਨੇ ਔਰ ਸਾਡੀਆਂ ਸਿੱਖ ਜਥੇਬੰਦੀਆਂ ਦੇ ਆਗੂ ਵੀ ਆਏ ਨੇ ਸੋ ਇੱਥੇ ਇੱਕ ਤੇ ਜੋ ਸ਼ਿਵਨਾਥ ਵੱਲੋਂ ਬਾਬਾ ਜੀ ਹੈ ਉਹਨਾਂ ਵੱਲੋਂ ਮੇਰੇ ਤੇ ਦੋਸ਼ ਲਾਇਆ ਗਿਆ ਸੀ ਵੀ ਬੱਚੇ ਨਾਲ ਕੋ ਕਰਮ ਕਰਨ ਦਾ ਉਹ ਜਿਹੜੇ ਲਫ਼ਜ਼ ਇਹਨਾਂ ਨੇ ਹੁਣ ਵਾਪਸ ਲਏ ਆ ਮਾਫੀਨਾਮਾ ਜਿਹੜਾ ਸੋ ਇੱਕ ਜਿਹੜੀਆਂ ਵੀਡੀਓ ਬਹੁਤ ਅਪਲੋਡ ਹੋਈਆਂ ਸੀ ਜਿਹਦੇ ਕਰਕੇ ਚਲੋ ਲੋਕਾਂ ਦੀ ਸ਼ਿਕਾਇਤ ਸੀ ਵੀ ਇਹਨਾਂ ਦੇ ਨਾਲ ਸਵਾਲ ਜਵਾਬ ਕੀਤੇ ਜਾਣ ਉਹ ਉਹ ਵੀਡੀਓ ਦੇ ਵਿੱਚ ਕਾਫੀ ਜੋ ਵੀ ਚਲੋ ਆਪਕ ਸ਼ਬਦ ਇਹਨਾਂ ਵੱਲੋਂ ਬੋਲੇ ਗਏ ਸੰਗਤ ਨੂੰ ਜਾਂ ਉਹ ਜੋ ਸਿਗਰਟ ਪਾਪੀਂਦੇ ਦੀਆਂ ਵੀਡੀਓ ਉਸ ਚੀਜ਼ ਦੀ ਇਹਨਾਂ ਨੇ ਚਲੋ ਆਪਣੀ ਜਿਹੜੇ ਲੱਜ ਹੈ ਉਹ ਵਾਪਸ ਲਏ ਨੇ ਉਸ ਦੀ ਮਾਫੀ ਲਈ ਹੈ ਤਾਂ ਅੱਗੇ ਤੋਂ ਇਹ ਜਿਹੜੀਆਂ ਵੀਡੀਓ ਕੋਈ ਵੀ ਅਪਲੋਡ ਨਹੀਂ ਕਰਨਗੀਆਂ ਨਸ਼ੇ ਨੂੰ ਬਿਲਕੁਲ ਪ੍ਰਮੋਟ ਨਹੀਂ ਹੋਊਗਾ ਕਿਉਂਕਿ ਦੇਵੀ ਦੇਵਤੇ ਜਿਹੜੇ ਸਾਰੇ ਸਰਕਾਰ ਜੋ ਨੇ ਇੱਕ ਉਥੇ ਸੱਚੀਆਂ ਜੋਤਾਂ ਜਲਦੀਆਂ ਜਿੱਥੇ ਵੀ ਆਪਾਂ ਭਾਵੇਂ ਘਰ ਚ ਲਾਉਣੇ ਆ ਸੋ ਉਥੇ ਕੋਈ ਵੀ ਇਹੋ ਜਿਹਾ ਨਸ਼ਾ ਜਿਹੜਾ ਪ੍ਰਮੋਟ ਹੋ ਰਿਹਾ ਵੀਡੀਓ ਰਾਹੀਂ ਕੋਈ ਵੀ ਗੱਲਾਂ ਬਾਤਾਂ ਜਿਹੜੀਆਂ ਸੰਗਤ ਦੇ ਵਿੱਚ ਨਹੀਂ ਆਉਣੀਆਂ ਪ੍ਰਮੋਟ ਜਿਹਦੇ ਨਾਲ ਸੰਗਤ ਦੀ ਭਾਵਨਾ ਨੂੰ ਠੇਸ ਪਹੁੰਚੇ ਜੀ ਸੋ ਇਸ ਸਬੰਧੀ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਇਕੱਤਰਤ ਹੋਏ ਆ ਸੋ ਕੁਝ ਜਿਵੇਂ ਲੋਕਾਂ ਦੀਆਂ ਚਲੋ ਸ਼ਿਕਾਇਤਾਂ ਸੀਗੀਆਂ ਵੀ ਕੁਝ ਅ ਪਖੰਡਵਾਦ ਨੂੰ ਲੈ ਕੇ ਸੋ ਇਦਾਂ ਦੀਆਂ ਸਾਰੀਆਂ ਜਿਹੜੀਆਂ ਵੀਡੀਓ ਆ ਉਹ ਜਿਹੜੀਆਂ ਬਿਲਕੁਲ ਨਹੀਂ ਸੋਸ਼ਲ ਮੀਡੀਆ ਤੇ ਆਉਣਗੀਆਂ ਔਰ ਇੱਕ ਸੱਚੀ ਸੁੱਤੀ ਜਿਹੜੀ ਸੇਵਾ ਹੈ ਉਹ ਹਰ ਇਨਸਾਨ ਕਰ ਸਕਦਾ ਮੈਂ ਪਹਿਲਾਂ ਤੋਂ ਵੀ ਬੇਨਤੀਆਂ ਕੀਤੀਆਂ ਵੀ ਨਾ ਅਸੀਂ ਗੱਦੀ ਨੂੰ ਚੱਕ ਰਹੇ ਹਾਂ ਨਾ ਅਸੀਂ ਧਰਮ ਦੇ ਖਿਲਾਫ ਬੋਲ ਰਹੇ ਹਾਂ ਔਰ ਨਾ ਹੀ ਸਾਡਾ ਕੋਈ ਦੁਖੀ ਹੈ ਨਾ ਹੀ ਸ਼ਿਵਨਾਥ ਦੁਖੀ ਹੈ ਨਾ ਕੋਈ ਹੋਰ ਬਾਬਾ ਦੁਖੀ ਹੈ ਅਸੀਂ ਸਾਰੇ ਚਲੋ ਰਲ ਮਿਲ ਕੇ ਇੱਕ ਪਖੰਡ ਨੂੰ ਦੂਰ ਕਰਨਾ ਚਾਹੁੰਦੇ ਸੀ ਸੋ ਇਸ ਕਰਕੇ ਬੇਨਤੀ ਹੈ ਵੀ ਚਲੋ ਜੋ ਵੀ ਸ਼ਿਵਨਾਥ ਜੀ ਆਏ ਨੇ ਤੇ ਅੱਜ ਸਾਨੂੰ ਫਰੀਦਪੁਰ ਤੋਂ ਬੁਲਾਇਆ ਗਿਆ ਡਿਪਟੀ ਸਾਹਿਬ ਦੇ ਦਫ਼ਤਰ ਬੈਠੇ ਆ ਇੱਕ ਸੰਗਤ तौर ਤੇ ਧੰਗੁਰੂ ਗ੍ਰੰਥ ਸਾਹਿਬ ਜੀ ਤੋਂ ਪਿਛਲੇ ਦਿਨੀ ਵੀ ਬਾਬਾ ਜੀ ਨੇ ਮਾਫੀ ਨਾਮਾ ਲਿਆ ਸੀ ਅੱਜ ਵੀ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸਮੁੱਚੇ ਧਰਮਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹਨਾਂ ਨੇ ਮਾਫੀ ਲਈ ਹੈ ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ